ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬੈਲਟ ਦੇ ਵਿੱਚ ਲਾਈਨਿੰਗ ਬਾਰੇ ਦੱਸਣ ਲੱਗੀ ਹਾਂ। ਕਈ ਵਾਰੀ ਜਦ ਆਪਣੀ ਲਾਈਨਿੰਗ ਵਾਲੀ ਸਲਵਾਰ ਹੁੰਦੀ ਹੈ ਤੇ ਆਪਾਂ ਜਦ ਨਾਲਾ ਪਾਉਂਦੇ, ਉਹ ਨਾਲਾ ਵਿੱਚ ਅਟਕਦਾ ਹੈ ਜੀ। ਤੇ ਆਪਣਾ ਨਾਲਾ ਵਿੱਚ ਪਾਉਣ ਲੱਗੇ ਅਟਕੇ ਨਾ, ਹੈ ਨਾ, ਜਦ ਆਪਾਂ ਪਾਉਂਦੇ ਹਾਂ ਵੀ ਕਈ ਵਾਰੀ ਅਟਕਦਾ ਹੈ। ਜੇ ਤੁਸੀਂ ਨਾ ਇਵੇਂ ਲਾਈਨਿੰਗ ਨੂੰ, ਜਿਹੜਾ ਲਾਈਨਿੰਗ ਦਾ ਇਵੇਂ ਆਹ ਸਿਰਾ ਹੁੰਦਾ ਹੈ, ਕੰਨੀ ਜੋ ਵੀ ਇੱਧਰ ਹੁੰਦਾ ਹੈ, ਤੁਸੀਂ ਨਾ ਉੱਧਰ ਸਿਲਾਈ ਲਗਾ ਲਓ ਇਵੇਂ ਸਾਰੇ 'ਤੇ। ਇੱਧਰ ਤਾਂ ਆਪਾਂ ਲਗਾਉਣੀ ਲਗਾਉਣੀ ਆ, ਹੈ ਨਾ, ਤੁਸੀਂ ਇੱਧਰ ਵੀ ਇੱਕ ਸਿਲਾਈ ਲਗਾ ਲੈਣੀ ਆ। ਇਹ ਮੇਰੇ ਕੋਲ ਕੱਪੜਾ ਘੱਟ ਹੈ। ਤੁਸੀਂ ਜੇ ਪੂਰੀ ਵੀ ਲਾਈਨਿੰਗ ਲਗਾਉਂਦੇ ਹੋ ਨਾ ਇੱਥੇ ਤੱਕ, ਤਾਂ ਤੁਸੀਂ ਇੱਥੇ ਇੱਕ ਸਿਲਾਈ ਇੱਥੇ ਲਗਾਉਣੀ ਹੈ ਤੇ ਇੱਕ ਸਿਲਾਈ ਇੱਥੇ ਜ਼ਰੂਰ ਲਗਾਉਣੀ ਹੈ ਜੀ, ਕਿਉਂਕਿ ਜਦੋਂ ਇਹ ਸਿਲਾਈ ਨਾ ਅੰਦਰ ਆ ਜਾਂਦੀ ਹੈ, ਬਾਹਰ ਤਾਂ ਇਹ ਦਿਖਾਈ ਨਹੀਂ ਦਿੰਦੀ ਹੈਗੀ। ਜਦ ਆਪਾਂ ਇਹਦੇ ਵਿੱਚ ਨਾਲਾ ਪਾਵਾਂਗੇ ਬੈਲਟ ਦੇ ਵਿੱਚ, ਤਾਂ ਇਹ ਬਿਲਕੁਲ ਵੀ ਅਟਕੂਗਾ ਨਹੀਂ ਤੁਹਾਡਾ ਨਾਲਾ ਪਾਉਣ ਲੱਗੇ। ਤੁਹਾਨੂੰ ਕਈ ਵਾਰੀ ਇਹ ਦਿੱਕਤ ਆਉਂਦੀ ਹੈ ਵੀ ਉਹ ਨਾਲਾ ਆਪਾਂ ਨੂੰ ਕਈ ਵਾਰੀ ਕਾਹਲੀ ਹੁੰਦੀ ਹੈ, ਨਵੇਂ ਸੂਟ 'ਚ ਨਾਲਾ ਪਾਉਣ ਲੱਗੇ ਉਹ ਵੀ ਉਹ ਹੋ ਜਾਂਦਾ ਵੀ ਵਿੱਚ ਅਟਕਦਾ। ਜੇ ਤੁਸੀਂ ਇਵੇਂ ਨਾਲਾ ਪਾਉਂਗੇ ਇਹਦੇ ਵਿੱਚ ਤਾਂ ਬਿਲਕੁਲ ਵੀ ਨਹੀਂ ਅਟਕੂਗਾ। ਤੁਸੀਂ ਇੱਥੇ ਇੱਕ ਸਿਲਾਈ ਇਹ ਜ਼ਰੂਰ ਲਗਾ ਲੈਣੀ ਹੈ ਤੇ ਤੁਸੀਂ ਫਿਰ ਇਵੇਂ ਨੇਫਾ ਜਿੰਨਾ ਵੀ ਤੁਸੀਂ ਮੋੜਨਾ ਉਨਾ ਤੁਸੀਂ ਮੋੜ ਲਿਓ ਤੇ ਇਵੇਂ ਤੁਸੀਂ ਸਿਲਾਈ ਲਗਾ ਲਿਓ। ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।